ਪੈਂਦਾ ਤੇ ਫਰਕ ਹੈਗਾ ਵਾ, ਕਿਉਂਕਿ ਕਲਾਸ ਲਾਵਾਂਗੇ ਤੇ ਹੁਣ ਕਲਾਸ ਕੀ ਕਰੂਗੀ? ਗੁਰਦੁਆਰੇ ਡੇਢ ਡੇਢ ਕਰੋੜ ਦੇ ਵਿੱਚ ਕੋਈ ਨਹੀਂ। ਜੇ ਗੁਰਦੁਆਰਾ ਵਧੀਆ ਬਣਿਆ ਤੇ ਗਾੜੀ ਬਾਬਾ ਨਹੀਂ ਮਿਲਦੇ, ਆਖੋ ਵਾਹਿਗੁਰੂ। ਚੰਗਾ ਕਥਾ ਕੀਰਤਨ ਵਾਲਾ ਨਹੀਂ ਲੱਭਣ ਦਿਆ, ਲੱਭਣਾ ਕਿੱਥੋਂ ਆ ਪਿਆਰਿਓ, ਆਪਾਂ ਬਣਾ ਨਹੀਂ ਰਹੇ। ਇਸ ਕਰਕੇ ਅਸੀਂ ਗਲਤੀ ਕੀ ਕਰਦੇ ਹਾਂ, ਸਾਰੇ ਪੈਸੇ ਇਕੱਠੇ ਕਰਕੇ ਆਮ ਹੀ ਪਿੰਡਾਂ 'ਚ ਜਾਈਦਾ, ਪੰਜ ਪੰਜ ਕਰੋੜ ਦੇ ਗੁਰਦੁਆਰੇ ਚਾਂਦੀ ਦੇ ਬੂਹੇ ਤੇ ਲਾ ਲਏ, ਪਰ ਜਦੋਂ ਭਾਈ ਰੱਖਣਾ ਸੀ ਉਦੋਂ ਪੈਸੇ ਮੁੱਕ ਗਏ। ਏਦਾਂ ਹੀ ਹੁੰਦਾ ਨਾ, ਸਾਰਾ ਗੁਰਦੁਆਰਾ ਤਿਆਰ ਹੋ ਗਿਆ। ਮੈਂ ਪੁੱਛਿਆ ਬੂਹੇ, ਕਹਿੰਦੇ ਜੀ ਪੱਚੀ ਪੱਚੀ ਲੱਖ ਦੇ, ਝੂਮਰ ਲਿਆਂਦਾ ਬੜਾ ਵੱਡਾ ਤੇ ਪਾਲਕੀ ਵੀ ਇਸ ਵਿੱਚ ਚਾਂਦੀ ਲਾਈ, ਤੇ ਚੱਕਰ ਕੀ ਪੈ ਗਿਆ, ਜਦੋਂ ਹੁਣ ਗ੍ਰੰਥੀ ਰੱਖਣਾ ਕਹਿੰਦੇ ਪੈਸੇ ਮੁੱਕ ਗਿਆ, ਗ੍ਰੰਥੀ ਉਹ ਦਿਓ ਜਿਹੜਾ ਪੰਜ ਕੁ ਹਜ਼ਾਰ ਲਵੇ, ਆਖੋ ਵਾਹਿਗੁਰੂ। ਇੱਥੇ ਗਲਤੀ, ਗੁਰਦੁਆਰਾ ਕੱਚਾ ਰਹਿਣ ਦਿੰਦੇ, ਗੁਰਦੁਆਰਾ ਕੱਚਾ ਰਹਿਣ ਦਿੰਦੇ, ਗੁਰੂ ਗ੍ਰੰਥ ਸਾਹਿਬ ਬੜੇ ਖੁਸ਼ ਰਹਿੰਦੇ ਆ। ਮਹਾਰਾਜ ਸਾਹਿਬ ਤੇ ਜੰਗਲਾਂ 'ਚ ਵੀ ਪ੍ਰਕਾਸ਼ ਕੀਤੇ ਸਿੰਘਾਂ ਨੇ, ਔਰ ਉਦੋਂ ਕਿਹੜੇ ਕਿਹੜੇ ਚੜ੍ਹਦੀ ਕਲਾ ਮਾਰੇ ਕਹਿੰਦੇ ਗੁਰਦੁਆਰਾ ਕੱਚਾ ਹੁੰਦਾ, ਸਿੱਖ ਸੱਚੇ ਹੁੰਦੇ। ਗੁਰਦੁਆਰੇ ਤੇ ਸਾਰਾ ਜ਼ੋਰ ਲਾ ਲਿਆ, ਤੁਸੀਂ ਦੋ ਦੋ ਕਿੱਲੇ ਪੈਲੀ ਵੇਚ ਕੇ ਬਣਾਤਾ, ਤੇ ਸਿੱਖ ਜਿੰਨੇ ਵਿੱਚ ਬਹਿ ਕੇ ਸੰਗਤ ਦੀ ਝੋਲੀ ਭਰਨੀ ਸੀ, ਉਹ ਉਹਦੇ ਵੇਰੀ ਸਭ ਕੁਝ ਹੀ ਮੁੱਕ ਗਿਆ। ਤੋ ਇਸ ਕਰਕੇ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਦੇ ਆ, ਕਹਿੰਦੇ ਭਾਈ ਕਿਤੇ ਸੁਪਨਾ ਸੀ ਬਾਬੇ ਦਾ, ਘਰ ਘਰ ਅੰਦਰ ਹੋਵੇ ਕੀਰਤਨ, ਵੀ ਹਰ ਘਰ ਦੇ ਵਿੱਚ ਵਾਜਾ।